ਪੁਰਾਣੇ ਜ਼ਮਾਨੇ ਦੀ ਗੱਲ ਹੈ। ਪਹਾੜਾਂ ਦੇ ਵਿਚਕਾਰ ਵਸੀ ਇੱਕ ਰਿਆਸਤ ਤੇ ਇੱਕ ਨੌਜਵਾਨ ਬਾਦਸ਼ਾਹ ਹਕੂਮਤ ਕਰਦਾ ਸੀ। ਬਾਹਰੋਂ ਤਾਂ ਉਹ ਤਾਕਤਵਰ ਤੇ ਜੋਸ਼ੀਲਾ ਨਜ਼ਰ ਆਉਂਦਾ ਸੀ, ਪਰ ਉਸ ਦਾ ਦਿਲ ਸਖਤ ਤੇ ਅੱਖਾਂ ਵਿੱਚ ਬਜ਼ੁਰਗਾਂ ਲਈ ਨਫ਼ਰਤ ਦਾ ਜ਼ਹਿਰ ਭਰਿਆ ਹੋਇਆ ਸੀ। ਉਸ ਨੂੰ ਬੁੱਢੇ ਲੋਕ ਵੇਖਣਾ ਵੀ ਗਵਾਰਾ ਨਹੀਂ ਸਨ ਤੇ ਜੋ ਵੀ ਉਸ ਦੀ ਨਜ਼ਰ ਵਿੱਚ ਆਉਂਦਾ, ਜਿਸ ਦੇ ਵਾਲਾਂ ਵਿੱਚ ਥੋੜ੍ਹੀ ਜਿਹੀ ਵੀ ਸਫੇਦੀ ਦਾ ਅਕਸ ਹੁੰਦਾ, ਉਸ ਦਾ ਸਿਰ ਧੜ ਤੋਂ ਜੁਦਾ ਕਰਵਾ ਦਿੰਦਾ। ਬਾਦਸ਼ਾਹ ਖੁਦ ਨੌਜਵਾਨ ਸੀ ਤੇ ਅਕਸਰ ਅਜੀਬ ਕਿਸਮ ਦੇ ਹੁਕਮ ਦਿੰਦਾ ਰਹਿੰਦਾ ਸੀ। ਲੋਕ ਉਸ ਤੋਂ ਬਹੁਤ ਤੰਗ ਆ ਚੁੱਕੇ ਸਨ, ਪਰ ਬਾਦਸ਼ਾਹ ਦਾ ਰੋਹਬ ਇੰਨਾ ਸੀ ਕਿ ਕੋਈ ਬੋਲਣ ਦੀ ਹਿੰਮਤ ਨਹੀਂ ਸੀ ਕਰਦਾ। ਹਰ ਪਾਸੇ ਡਰ ਤੇ ਖਾਮੋਸ਼ੀ ਛਾਈ ਹੋਈ ਸੀ। ਹਰ ਕੋਈ ਦਿਲ ਹੀ ਦਿਲ ਵਿੱਚ ਦੁਆ ਕਰਦਾ ਸੀ ਕਿ ਉਹ ਬਾਦਸ਼ਾਹ ਦੀ ਨਜ਼ਰ ਵਿੱਚ ਨਾ ਆਵੇ। ਪਰ ਹੱਦ ਤਾਂ ਉਦੋਂ ਹੋਈ ਜਦੋਂ ਬਾਦਸ਼ਾਹ ਦਾ ਖਾਸ ਵਜ਼ੀਰ, ਜੋ ਉਮਰ ਵਿੱਚ ਵੱਡਾ ਸੀ, ਉਹ ਆਪਣੇ ਵਾਲਾਂ ਨੂੰ ਬਾਰ-ਬਾਰ ਰੰਗਦਾ ਸੀ ਤਾਂ ਜੋ ਬੁੱਢਾ ਨਾ ਲੱਗੇ। ਉਹ ਬਹੁਤ ਸਮਝਦਾਰ ਤੇ ਵਫਾਦਾਰ ਸੀ, ਪਰ ਆਖਰਕਾਰ ਬਾਦਸ਼ਾਹ ਨੂੰ ਪਤਾ ਲੱਗ ਹੀ ਗਿਆ ਕਿ ਵਜ਼ੀਰ ਹੁਣ ਬੁੱਢਾ ਹੋ ਚੁੱਕਾ ਹੈ। ਬਾਦਸ਼ਾਹ ਨੇ ਕਿਹਾ ਕਿ ਉਸ ਨੂੰ ਵੀ ਖਤਮ ਕਰਨਾ ਪਏਗਾ, ਪਰ ਕਿਉਂਕਿ ਵਜ਼ੀਰ ਨੇ ਸਾਲਾਂ ਤੋਂ ਬਾਦਸ਼ਾਹ ਦੀ ਖਿਦਮਤ ਕੀਤੀ ਸੀ, ਇਸ ਲਈ ਬਾਦਸ਼ਾਹ ਨੇ ਕਿਹਾ ਕਿ ਉਸ ਨੂੰ ਸਭ ਦੇ ਸਾਹਮਣੇ ਨਹੀਂ ਮਾਰਾਂਗੇ। ਉਸ ਨੇ ਜੱਲਾਦਾਂ ਨੂੰ ਕਿਹਾ ਕਿ ਵਜ਼ੀਰ ਨੂੰ ਦੂਰ ਰੇਗਿਸਤਾਨ ਵਿੱਚ ਲੈ ਜਾਓ ਤੇ ਉੱਥੇ ਜਾ ਕੇ ਮਾਰ ਦਿਓ। ਕੁਝ ਸਿਪਾਹੀ ਤੇ ਜੱਲਾਦ ਵਜ਼ੀਰ ਨੂੰ ਲੈ ਗਏ ਤੇ ਉਸ ਨੂੰ ਮਾਰਨ ਲਈ ਇੱਕ ਡੂੰਘਾ ਖੱਡਾ ਖੋਦਿਆ ਗਿਆ। ਵਜ਼ੀਰ ਬਹੁਤ ਸਮਝਦਾਰ ਸੀ। ਜਦੋਂ ਉਸ ਨੂੰ ਮਾਰਨ ਲਈ ਲਿਜਾਇਆ ਜਾ ਰਿਹਾ ਸੀ ਤਾਂ ਉਹਨੇ ਸਭ ਨੂੰ ਰੋਕ ਕੇ ਕਿਹਾ, ਤੁਸੀਂ ਮੈਨੂੰ ਮਾਰ ਸਕਦੇ ਹੋ, ਮੈਨੂੰ ਕੋਈ ਗਮ ਨਹੀਂ, ਪਰ ਯਾਦ ਰੱਖਣਾ, ਅੱਜ ਮੈਂ ਬੁੱਢਾ ਹਾਂ, ਕੱਲ੍ਹ ਤੁਸੀਂ ਵੀ ਬੁੱਢੇ ਹੋ ਜਾਓਗੇ। ਅੱਜ ਮੇਰੀ ਵਾਰੀ ਹੈ, ਕੱਲ੍ਹ ਤੁਹਾਡੀ ਹੋਏਗੀ। ਇਹ ਗੱਲ ਸੁਣ ਕੇ ਸਭ ਹੈਰਾਨ ਰਹਿ ਗਏ ਤੇ ਸੋਚਣ ਲੱਗੇ ਕਿ ਵਜ਼ੀਰ ਦੀ ਗੱਲ ਵਿੱਚ ਸੱਚਾਈ ਹੈ। ਆਖਰਕਾਰ ਸਭ ਨੇ ਆਪਸ ਵਿੱਚ ਮਸ਼ਵਰਾ ਕੀਤਾ ਤੇ ਫੈਸਲਾ ਕੀਤਾ ਕਿ ਵਜ਼ੀਰ ਨੂੰ ਮਾਰਿਆ ਨਹੀਂ ਜਾਏਗਾ, ਇਸ ਦੀ ਥਾਂ ਉਸ ਨੂੰ ਚੋਰੀ-ਚੋਰੀ ਘਰ ਵਿੱਚ ਹੀ ਕੈਦ ਕਰ ਦਿੱਤਾ ਜਾਏਗਾ ਤਾਂ ਜੋ ਬਾਦਸ਼ਾਹ ਨੂੰ ਸ਼ੱਕ ਨਾ ਹੋਵੇ। ਬਾਦਸ਼ਾਹ ਦੇ ਬੁੱਢਾ ਹੋਣ ਤੱਕ ਜਦੋਂ ਵੀ ਕੋਈ ਹੋਰ ਬੁੱਢਾ ਹੋਵੇਗਾ, ਅਸੀਂ ਇਹੀ ਤਰੀਕਾ ਅਪਣਾਵਾਂਗੇ। ਸਭ ਨੇ ਇਸ ਗੱਲ ਤੇ ਹਾਂ ਕਰ ਦਿੱਤੀ ਤੇ ਬਾਦਸ਼ਾਹ ਨੂੰ ਝੂਠ ਬੋਲ ਦਿੱਤਾ ਕਿ ਵਜ਼ੀਰ ਨੂੰ ਮਾਰ ਦਿੱਤਾ ਗਿਆ। ਬਾਦਸ਼ਾਹ ਖੁਦ ਵੀ ਬਹੁਤਾ ਸਮਝਦਾਰ ਨਹੀਂ ਸੀ ਤੇ ਨਾ ਹੀ ਸਮਝਦਾਰ ਤੇ ਤਜਰਬੇਕਾਰ ਲੋਕ ਉਹਨੂੰ ਪਸੰਦ ਸਨ, ਪਰ ਉਹ ਨਹੀਂ ਜਾਣਦਾ ਸੀ ਕਿ ਰਿਆਸਤ ਤਜਰਬੇ ਅਤੇ ਸਿਆਸਤ ਤੋਂ ਬਿਨਾਂ ਨਹੀਂ ਚੱਲਦੀ। ਕੁਝ ਅਰਸਾ ਇੰਜ ਹੀ ਗੁਜ਼ਰ ਗਿਆ। ਇੱਕ ਦਿਨ ਬਾਦਸ਼ਾਹ ਦੇ ਦਰਬਾਰ ਦੇ ਨੇੜੇ ਦੋ ਵੱਡੇ ਪਹਾੜਾਂ ਦੇ ਵਿਚਕਾਰ ਇੱਕ ਅਜੀਬ ਜਿਹਾ ਮੰਜ਼ਰ ਵੇਖਿਆ ਗਿਆ। ਉੱਥੇ ਇੱਕ ਸਮੁੰਦਰ ਸੀ ਜਿਸ ਵਿੱਚ ਇੱਕ ਚਮਕਦਾ ਹੋਇਆ ਮੋਤੀ ਨਜ਼ਰ ਆ ਰਿਹਾ ਸੀ। ਉਹ ਮੋਤੀ ਬਹੁਤ ਖੂਬਸੂਰਤ ਸੀ, ਰੰਗ ਬਦਲਦਾ ਸੀ ਤੇ ਦੂਰ ਤੋਂ ਚਮਕ ਰਿਹਾ ਸੀ। ਬਾਦਸ਼ਾਹ ਨੇ ਉਸ ਨੂੰ ਵੇਖ ਕੇ ਕਹਿ ਦਿੱਤਾ, ਇਹ ਮੋਤੀ ਮੈਨੂੰ ਹਰ ਹਾਲ ਵਿੱਚ ਚਾਹੀਦਾ, ਭਾਵੇਂ ਸਾਰੀ ਸਲਤਨਤ ਚਲੀ ਜਾਵੇ। ਆਖਰ ਬਾਦਸ਼ਾਹ ਨੇ ਸਲਤਨਤ ਦੇ ਸਭ ਤੋਂ ਮਾਹਿਰ ਤੈਰਾਕ ਬੁਲਾਏ। ਤਿੰਨ ਚਾਰ ਦਿਨ ਤੱਕ ਸਭ ਨੇ ਸਮੁੰਦਰ ਵਿੱਚ ਡੁਬਕੀਆਂ ਲਾਈਆਂ, ਮਿਹਨਤ ਕੀਤੀ, ਪਰ ਮੋਤੀ ਕਿਸੇ ਦੇ ਹੱਥ ਨਾ ਆਇਆ। ਬਾਦਸ਼ਾਹ ਗੁੱਸੇ ਵਿੱਚ ਆ ਗਿਆ ਤੇ ਜਿੱਦ ਫੜ ਲਈ। ਹੁਣ ਉਹ ਹੋਰ ਵੀ ਜ਼ਿਆਦਾ ਜ਼ੋਰ ਦੇ ਰਿਹਾ ਸੀ ਕਿ ਮੋਤੀ ਕਿਸੇ ਤਰ੍ਹਾਂ ਨਿਕਲ ਕੇ ਉਹਦੇ ਕੋਲ ਆ ਜਾਵੇ। ਸਲਤਨਤ ਦੇ ਨੌਜਵਾਨ ਬਹੁਤ ਹੈਰਾਨ ਤੇ ਪਰੇਸ਼ਾਨ ਸਨ। ਉਹਨਾਂ ਨੇ ਮੋਤੀ ਕੱਢਣ ਦੀ ਪੂਰੀ ਕੋਸ਼ਿਸ਼ ਕਰ ਲਈ ਸੀ, ਪਰ ਕਾਮਯਾਬੀ ਨਾ ਮਿਲੀ। ਹੁਣ ਉਹ ਸੋਚ ਰਹੇ ਸਨ ਕਿ ਹੋਰ ਕੀ ਕਰੀਏ। ਬਾਦਸ਼ਾਹ ਨੂੰ ਖੁਸ਼ ਕਰਨ ਦਾ ਕੋਈ ਰਾਹ ਨਹੀਂ ਬਚਿਆ ਸੀ। ਹਰ ਪਾਸੇ ਇੱਕ ਬੇਚੈਨੀ ਫੈਲੀ ਹੋਈ ਸੀ ਤੇ ਹਰ ਕਿਸੇ ਤੇ ਦਬਾਅ ਸੀ ਕਿ ਮਸਲਾ ਜਲਦੀ ਹੱਲ ਹੋਵੇ।
ਬਾਦਸ਼ਾਹ ਨੇ ਆਪਣੇ ਵਜ਼ੀਰ ਦੇ ਪੁੱਤਰ ਨੂੰ ਬੁਲਾਇਆ ਤੇ ਕਿਹਾ, ਤੂੰ ਮੇਰਾ ਖਾਸ ਵਜ਼ੀਰ ਹੈ, ਕੋਈ ਹੱਲ ਕੱਢ। ਜੇ ਅਸੀਂ ਇਹ ਮੋਤੀ ਨਾ ਕੱਢਿਆ ਤਾਂ ਸਾਰੀ ਰਿਆਸਤ ਸਾਡੇ ਤੇ ਹੱਸੇਗੀ, ਸਾਨੂੰ ਨਾਕਾਮ ਸਮਝੇਗੀ। ਵਜ਼ੀਰ ਦੇ ਪੁੱਤਰ ਨੇ ਅਦਬ ਨਾਲ ਕਿਹਾ, ਬਾਦਸ਼ਾਹ ਸਲਾਮਤ, ਇੱਕ ਮਸ਼ਵਰਾ ਦਿਆਂਗਾ, ਜੇ ਤੁਸੀਂ ਮੰਨ ਲਵੋ ਤਾਂ ਸ਼ਾਇਦ ਮੋਤੀ ਮਿਲ ਜਾਵੇ। ਬਾਦਸ਼ਾਹ ਉਸ ਦੀ ਗੱਲ ਸੁਣ ਕੇ ਖੁਸ਼ ਹੋ ਗਿਆ। ਉਸ ਨੇ ਤੁਰੰਤ ਮੰਨ ਲਿਆ ਤੇ ਅਗਲੇ ਦਿਨ ਸਵੇਰੇ ਹੀ ਸਾਰੇ ਵਜ਼ੀਰਾਂ ਅਤੇ ਦਰਬਾਰੀਆਂ ਨੂੰ ਪਹਾੜਾਂ ਤੇ ਇਕੱਠੇ ਹੋਣ ਦਾ ਹੁਕਮ ਦਿੱਤਾ। ਸਾਰੇ ਲੋਕ ਉਸ ਨੌਜਵਾਨ ਵਜ਼ੀਰ ਦੀ ਹਿਕਮਤ ਭਰੀ ਗੱਲ ਸੁਣਨ ਲਈ ਉਤਸੁਕ ਸਨ। ਫਿਜ਼ਾ ਵਿੱਚ ਸੰਜੀਦਗੀ ਛਾਈ ਹੋਈ ਸੀ। ਵਜ਼ੀਰ ਦਾ ਪੁੱਤਰ ਕੁਝ ਦੇਰ ਬਾਅਦ ਪਹਾੜਾਂ ਤੇ ਆਇਆ ਤੇ ਆ ਕੇ ਬੋਲਿਆ, ਬਾਦਸ਼ਾਹ ਸਲਾਮਤ, ਜਿਸ ਜਗ੍ਹਾ ਅਸੀਂ ਮੋਤੀ ਲੱਭ ਰਹੇ ਹਾਂ, ਅਸਲ ਵਿੱਚ ਉੱਥੇ ਮੋਤੀ ਹੈ ਹੀ ਨਹੀਂ। ਬਾਦਸ਼ਾਹ ਨੇ ਹੈਰਾਨੀ ਨਾਲ ਪੁੱਛਿਆ, ਤਾਂ ਫਿਰ ਕਿੱਥੇ ਹੈ? ਸਾਫ਼-ਸਾਫ਼ ਦੱਸ। ਵਜ਼ੀਰ ਦੇ ਪੁੱਤਰ ਨੇ ਅਸਮਾਨ ਵੱਲ ਇਸ਼ਾਰਾ ਕਰਦੇ ਹੋਏ ਕਿਹਾ, ਉਹ ਵੇਖੋ, ਪਹਾੜ ਦੀ ਚੋਟੀ ਤੇ ਇੱਕ ਖੂਬਸੂਰਤ ਮੋਤੀ ਚਮਕ ਰਿਹਾ ਹੈ। ਇਸੇ ਦੀ ਰੋਸ਼ਨੀ ਪਾਣੀ ਵਿੱਚ ਪੈ ਰਹੀ ਹੈ। ਸਭ ਨੇ ਧਿਆਨ ਨਾਲ ਵੇਖਿਆ ਤਾਂ ਸੱਚਮੁੱਚ ਗੱਲ ਸੱਚ ਨਿਕਲੀ। ਪਹਾੜ ਦੇ ਉੱਤੇ ਇੱਕ ਚਮਕਦਾ ਹੋਇਆ ਮੋਤੀ ਮੌਜੂਦ ਸੀ। ਉਸ ਦੀ ਰੋਸ਼ਨੀ ਪਾਣੀ ਤੇ ਪੈ ਕੇ ਐਸਾ ਲੱਗ ਰਿਹਾ ਸੀ ਜਿਵੇਂ ਮੋਤੀ ਸਮੁੰਦਰ ਵਿੱਚ ਹੋਵੇ। ਸਭ ਹੈਰਾਨ ਰਹਿ ਗਏ ਵੀ ਇੰਨੀ ਸਾਦੀ ਗੱਲ ਕਿਸੇ ਦੇ ਸਮਝ ਵਿੱਚ ਨਾ ਆਈ। ਸਭ ਨੇ ਜਾ ਕੇ ਮੋਤੀ ਲੱਭਿਆ ਤੇ ਲਿਆ ਕੇ ਬਾਦਸ਼ਾਹ ਨੂੰ ਦੇ ਦਿੱਤਾ। ਬਾਦਸ਼ਾਹ ਦੀ ਇੱਜ਼ਤ ਬਚਾਉਣ ਤੇ ਬਾਦਸ਼ਾਹ ਬਹੁਤ ਖੁਸ਼ ਹੋਇਆ ਤੇ ਵਜ਼ੀਰ ਦੇ ਪੁੱਤਰ ਨੂੰ ਇਨਾਮਾਤ ਨਾਲ ਨਿਵਾਜ਼ਿਆ ਗਿਆ। ਪਰ ਨਾਲ ਹੀ ਬਾਦਸ਼ਾਹ ਦੇ ਦਿਲ ਵਿੱਚ ਇੱਕ ਸ਼ੱਕ ਵੀ ਪੈਦਾ ਹੋ ਗਿਆ। ਉਹ ਸੋਚਣ ਲੱਗਾ, ਇਹ ਮੁੰਡਾ ਤਾਂ ਇੰਨਾ ਅਕਲਮੰਦ ਨਹੀਂ, ਫਿਰ ਇਹੋ ਜਿਹੀਆਂ ਗੱਲਾਂ ਉਹਨੂੰ ਕੌਣ ਸਿਖਾ ਰਿਹਾ ਹੈ? ਬਾਦਸ਼ਾਹ ਨੇ ਦਿਲ ਵਿੱਚ ਸੋਚਿਆ ਕਿ ਜ਼ਰੂਰ ਰਿਆਸਤ ਵਿੱਚ ਕੋਈ ਬੁੱਢਾ ਅਜੇ ਵੀ ਜਿੰਦਾ ਹੈ ਜੋ ਉਸ ਨੂੰ ਮਸ਼ਵਰੇ ਦਿੰਦਾ ਹੈ। ਉਹ ਜਾਣਨਾ ਚਾਹੁੰਦਾ ਸੀ ਕਿ ਕਿਤੇ ਕਿਸੇ ਨੇ ਮੇਰੇ ਹੁਕਮ ਦੇ ਖਿਲਾਫ ਨਾਫਰਮਾਨੀ ਤਾਂ ਨਹੀਂ ਕੀਤੀ। ਇਸ ਲਈ ਉਸਨੇ ਇੱਕ ਨਵਾਂ ਤਰੀਕਾ ਕੱਢਿਆ ਤਾਂ ਜੋ ਸਾਰੀ ਰਿਆਸਤ ਦਾ ਇਮਤਿਹਾਨ ਲਿਆ ਜਾ ਸਕੇ। ਕੁਝ ਦਿਨ ਬਾਅਦ ਬਾਦਸ਼ਾਹ ਨੇ ਐਲਾਨ ਕਰਵਾ ਦਿੱਤਾ ਕਿ ਇੱਕ ਖਾਸ ਤਾਰੀਖ ਨੂੰ ਸਾਰੀ ਰਿਆਸਤ ਇੱਕ ਖਾਸ ਤਾਜ ਤਿਆਰ ਕਰੇ। ਸ਼ਰਤ ਇਹ ਸੀ ਕਿ ਤਾਜ ਪਾਣੀ ਤੇ ਅੱਗ ਦੋਵਾਂ ਦਾ ਬਣਿਆ ਹੋਵੇ, ਐਸਾ ਨਾ ਹੋਵੇ ਕਿ ਉਹ ਅੱਗ ਵਿੱਚ ਸੜ ਜਾਵੇ ਜਾਂ ਪਾਣੀ ਨਾਲ ਵਹਿ ਜਾਵੇ। ਤੇ ਇਹ ਵੀ ਜ਼ਰੂਰੀ ਸੀ ਕਿ ਉਹ ਤਾਜ ਪਹਿਨਣ ਵਾਲੇ ਦੇ ਸਿਰ ਨੂੰ ਨਾ ਸਾੜੇ ਤੇ ਨਾ ਹੀ ਗਿੱਲਾ ਕਰੇ। ਇਹ ਸ਼ਰਤ ਸੁਣ ਕੇ ਸਾਰੀ ਸਲਤਨਤ ਪਰੇਸ਼ਾਨ ਹੋ ਗਈ। ਲੋਕ ਹੈਰਾਨ ਸਨ ਕਿ ਇਹ ਕਿਹੋ ਜਿਹਾ ਕੰਮ ਹੈ, ਅਜਿਹਾ ਤਾਜ ਤਾਂ ਦੁਨੀਆ ਵਿੱਚ ਬਣਿਆ ਹੀ ਨਹੀਂ। ਪਰ ਬਾਦਸ਼ਾਹ ਨੇ ਸਖਤੀ ਨਾਲ ਕਿਹਾ ਸੀ, ਜੇ ਸ਼ਰਤ ਪੂਰੀ ਨਾ ਹੋਈ ਤਾਂ ਸਾਰੀ ਰਿਆਸਤ ਨੂੰ ਕੱਢ ਦਿੱਤਾ ਜਾਏਗਾ ਤੇ ਉਹਨਾਂ ਦੀ ਥਾਂ ਹੋਰ ਚਲਾਕ ਲੋਕ ਰੱਖੇ ਜਾਣਗੇ। ਹੁਣ ਸਾਰੇ ਲੋਕ ਸੋਚਣ ਲੱਗੇ, ਸਿਰ ਫੜਨ ਲੱਗੇ। ਹਰ ਪਾਸੇ ਉਦਾਸੀ ਤੇ ਬੇਚੈਨੀ ਫੈਲ ਗਈ। ਕੋਈ ਨਹੀਂ ਸਮਝ ਪਾ ਰਿਹਾ ਸੀ ਵੀ ਅਜਿਹਾ ਨਾਮੁਮਕਿਨ ਕੰਮ ਕਿਵੇਂ ਕੀਤਾ ਜਾਵੇ। ਹਰ ਕਿਸੇ ਨੂੰ ਮਹਿਸੂਸ ਹੋਣ ਲੱਗਾ ਕਿ ਸ਼ਾਇਦ ਹੁਣ ਬਚਣਾ ਮੁਸ਼ਕਿਲ ਹੈ। ਜਿਵੇਂ-ਜਿਵੇਂ ਮੁਕੱਰਰ ਤਾਰੀਖ ਨੇੜੇ ਆਉਂਦੀ ਗਈ, ਵਜ਼ੀਰ ਦਾ ਪੁੱਤਰ ਬੇਚੈਨ ਹੁੰਦਾ ਗਿਆ। ਆਖਰ ਉਹ ਆਪਣੇ ਪਿਓ ਕੋਲ ਗਿਆ ਤੇ ਬੋਲਿਆ, ਅੱਬੂ, ਇਹ ਬਾਦਸ਼ਾਹ ਨੇ ਕਿਹੋ ਜਿਹਾ ਇਮਤਿਹਾਨ ਲਿਆ? ਦੱਸੋ ਮੈਂ ਕੀ ਕਰਾਂ?
ਬੁੱਢਾ ਵਜ਼ੀਰ ਹੱਸਣ ਲੱਗਾ ਤੇ ਬੋਲਿਆ, ਬੇਟਾ ਫਿਕਰ ਨਾ ਕਰ, ਮੈਂ ਤੈਨੂੰ ਇੱਕ ਅਜਿਹਾ ਤਰੀਕਾ ਸਿਖਾਉਂਦਾ ਹਾਂ ਕਿ ਬਾਦਸ਼ਾਹ ਦੇ ਹੋਸ਼ ਉੱਡ ਜਾਣਗੇ। ਵਜ਼ੀਰ ਨੇ ਪੁੱਤਰ ਨੂੰ ਇੱਕ ਖਾਸ ਚਲਾਕੀ ਭਰੀ ਤਰਕੀਬ ਸਮਝਾਈ। ਵਜ਼ੀਰ ਦਾ ਪੁੱਤਰ ਖਾਮੋਸ਼ੀ ਨਾਲ ਕੁਝ ਖਾਸ ਲੋਕਾਂ ਨੂੰ ਮਿਲਿਆ, ਉਹੀ ਲੋਕ ਜੋ ਜਾਣਦੇ ਸਨ ਕਿ ਵਜ਼ੀਰ ਅਜੇ ਵੀ ਜਿੰਦਾ ਹੈ। ਇਹਨਾਂ ਸਭ ਨੂੰ ਵਜ਼ੀਰ ਦਾ ਪੈਗਾਮ ਦਿੱਤਾ ਕਿ ਜੇ ਸਭ ਨੇ ਸਾਥ ਦਿੱਤਾ ਤਾਂ ਅਸੀਂ ਬਾਦਸ਼ਾਹ ਦੇ ਇਮਤਿਹਾਨ ਵਿੱਚ ਕਾਮਯਾਬ ਹੋ ਸਕਦੇ ਹਾਂ। ਉਹ ਦਿਨ ਵੀ ਆ ਗਿਆ ਜਿਸ ਦਾ ਸਭ ਨੂੰ ਇੰਤਜ਼ਾਰ ਸੀ। ਸਾਰੀ ਰਿਆਸਤ ਬਾਦਸ਼ਾਹ ਦੇ ਦਰਬਾਰ ਵਿੱਚ ਇਕੱਠੀ ਹੋ ਗਈ। ਹਰ ਕਿਸੇ ਦੇ ਚਿਹਰੇ ਤੇ ਫਿਕਰ ਤੇ ਹੈਰਾਨੀ ਸੀ। ਸਭ ਦੀਆਂ ਨਜ਼ਰਾਂ ਦਰਵਾਜ਼ੇ ਤੇ ਸਨ ਕਿ ਹੁਣ ਕਿਹੜਾ ਕਰਿਸ਼ਮਾ ਹੋਣ ਜਾ ਰਿਹਾ। ਵਜ਼ੀਰ ਦੇ ਪੁੱਤਰ ਅਤੇ ਉਸ ਦੇ ਸਾਥੀਆਂ ਨੇ ਖਾਸ ਐਲਾਨ ਕਰਨ ਦੀ ਤਿਆਰੀ ਕਰ ਲਈ। ਥੋੜ੍ਹੀ ਦੇਰ ਬਾਅਦ ਕੁਝ ਲੋਕ ਅੱਗੇ ਵਧੇ ਤੇ ਸਭ ਤੋਂ ਉੱਚੀ ਆਵਾਜ਼ ਵਿੱਚ ਕਿਹਾ, ਸੁਣ ਲਓ ਸਾਰੇ ਲੋਕ, ਅੱਜ ਅਸੀਂ ਬਾਦਸ਼ਾਹ ਸਲਾਮਤ ਨੂੰ ਇੱਕ ਅਜਿਹਾ ਤਾਜ ਪਹਿਨਾਵਾਂਗੇ ਜੋ ਅੱਗ ਅਤੇ ਪਾਣੀ ਦੋਵਾਂ ਤੋਂ ਬਣਿਆ ਹੈ। ਪਰ ਇਸ ਤਾਜ ਦੀ ਖਾਸ ਗੱਲ ਇਹ ਹੈ ਕਿ ਸਿਰਫ ਉਹੀ ਲੋਕ ਇਸ ਨੂੰ ਵੇਖ ਸਕਦੇ ਹਨ ਜੋ ਵਫਾਦਾਰ ਹੋਣ। ਜੇ ਲੋਕ ਇਸ ਨੂੰ ਨਹੀਂ ਵੇਖ ਸਕਣਗੇ, ਉਹ ਹਰਾਮੀ ਹੋਣਗੇ। ਇਹ ਸੁਣ ਕੇ ਸਾਰਾ ਦਰਬਾਰ ਹੈਰਤ ਵਿੱਚ ਪੈ ਗਿਆ। ਕੁਝ ਲੋਕ ਚੌਂਕ ਗਏ, ਕੁਝ ਨੇ ਸਿਰ ਝੁਕਾ ਲਿਆ। ਹੁਣ ਕਿਸੇ ਨੂੰ ਸਮਝ ਨਹੀਂ ਸੀ ਆ ਰਿਹਾ ਵੀ ਜੇ ਮੈਂ ਕਿਹਾ ਕਿ ਮੈਨੂੰ ਤਾਜ ਨਜ਼ਰ ਨਹੀਂ ਆਇਆ ਤਾਂ ਕਿਤੇ ਲੋਕ ਮੈਨੂੰ ਹਰਾਮੀ ਨਾ ਸਮਝ ਲੈਣ। ਬਾਦਸ਼ਾਹ ਵੀ ਹੈਰਾਨ ਹੋ ਗਿਆ। ਨੌਜਵਾਨ ਸੀ, ਜੋਸ਼ ਵਿੱਚ ਸੀ, ਪਰ ਇੰਨਾ ਤਜਰਬਾ ਨਹੀਂ ਰੱਖਦਾ ਸੀ। ਰਿਆਸਤ ਨੇ ਇੱਕ ਵੱਡਾ ਸੰਦੂਕ ਦਰਬਾਰ ਵਿੱਚ ਲਿਆ ਕੇ ਰੱਖਿਆ। ਸਭ ਦੀਆਂ ਨਜ਼ਰਾਂ ਉਸ ਤੇ ਸਨ, ਪਰ ਕਿਸੇ ਨੂੰ ਕੁਝ ਵੀ ਨਹੀਂ ਦਿਖ ਰਿਹਾ ਸੀ। ਕੁਝ ਲੋਕ ਹੱਥਾਂ ਨੂੰ ਐਸੇ ਚੁੱਕ ਰਹੇ ਸਨ ਜਿਵੇਂ ਕੋਈ ਤਾਜ ਫੜਿਆ ਹੋਵੇ। ਉਹਨਾਂ ਨੇ ਉਹ ਨਜ਼ਰ ਨਾ ਆਉਣ ਵਾਲਾ ਤਾਜ ਬਾਦਸ਼ਾਹ ਦੇ ਸਿਰ ਤੇ ਰੱਖਿਆ ਤੇ ਜ਼ੋਰ-ਜ਼ੋਰ ਨਾਲ ਵਾਹ-ਵਾਹ ਕਰਨ ਲੱਗੇ। ਸਾਰੇ ਲੋਕ ਤਾਰੀਫਾਂ ਕਰਨ ਲੱਗੇ, ਕਿਆ ਸ਼ਾਨ ਹੈ ਇਸ ਤਾਜ ਦੀ, ਅਜਿਹਾ ਤਾਜ ਤਾਂ ਅੱਜ ਤੱਕ ਕਿਸੇ ਨੇ ਨਹੀਂ ਵੇਖਿਆ। ਬਾਦਸ਼ਾਹ ਸੁਣ ਕੇ ਖੁਸ਼ ਤਾਂ ਹੋਇਆ, ਪਰ ਉਸ ਨੂੰ ਆਪਣੇ ਸਿਰ ਤੇ ਕੁਝ ਮਹਿਸੂਸ ਨਹੀਂ ਹੋ ਰਿਹਾ ਸੀ। ਪਰ ਜਦੋਂ ਸਲਤਨਤ ਦੇ ਸਾਰੇ ਲੋਕਾਂ ਨੇ ਵਾਹ-ਵਾਹ ਕੀਤੀ ਤਾਂ ਬਾਦਸ਼ਾਹ ਨੇ ਵੀ ਇਸ ਨੂੰ ਤਾਜ ਸਮਝ ਕੇ ਖੁਸ਼ੀ ਦਾ ਨਾਟਕ ਕਰਨਾ ਸ਼ੁਰੂ ਕਰ ਦਿੱਤਾ। ਸਾਰੇ ਅਜੀਬ-ਅਜੀਬ ਢੰਗ ਨਾਲ ਤਾਰੀਫਾਂ ਕਰਨ ਲੱਗੇ। ਸ਼ਾਮ ਤੱਕ ਇਹ ਮੇਲਾ ਲੱਗਾ ਰਿਹਾ ਤੇ ਸ਼ਾਮ ਹੁੰਦੇ ਹੀ ਬਾਦਸ਼ਾਹ ਹਵੇਲੀ ਨੂੰ ਵਾਪਸ ਚਲਾ ਗਿਆ। ਸ਼ਾਮ ਨੂੰ ਬਾਦਸ਼ਾਹ ਨੇ ਬੀਵੀ ਨੂੰ ਕਿਹਾ, ਬੇਗਮ, ਤੁਸੀਂ ਮੇਰੇ ਤਾਜ ਦੀ ਮੁਬਾਰਕਬਾਦ ਨਹੀਂ ਦਿੱਤੀ। ਬੀਵੀ ਨੇ ਹੈਰਾਨ ਹੋ ਕੇ ਕਿਹਾ, ਬਾਦਸ਼ਾਹ ਸਲਾਮਤ, ਤੁਹਾਡੇ ਸਿਰ ਤੇ ਤਾਂ ਕੁਝ ਵੀ ਨਹੀਂ, ਕਿਹੜੀ ਮੁਬਾਰਕਬਾਦ? ਬਾਦਸ਼ਾਹ ਦਾ ਰੰਗ ਉੱਡ ਗਿਆ। ਦਿਲ ਵਿੱਚ ਬੋਲਿਆ, ਕਿਤੇ ਮੇਰੀ ਬੀਵੀ ਤਾਂ ਨਹੀਂ ਹਰਾਮੀ, ਅਜਿਹਾ ਨਹੀਂ ਹੋ ਸਕਦਾ। ਬੀਵੀ ਦੀਆਂ ਗੱਲਾਂ ਉਸਦੇ ਦਿਲ ਤੇ ਲੱਗੀਆਂ ਤੇ ਉਹ ਖੁਦ ਜਾ ਕੇ ਚੁੱਪਕੇ ਨਾਲ ਸ਼ੀਸ਼ੇ ਵਿੱਚ ਵੇਖਣ ਲੱਗਾ। ਸਿਰ ਬਿਲਕੁਲ ਖਾਲੀ ਸੀ, ਤਾਜ ਦਾ ਤਾਂ ਨਾਮੋ ਨਿਸ਼ਾਨ ਨਹੀਂ ਸੀ। ਇਹ ਵੇਖ ਕੇ ਬਾਦਸ਼ਾਹ ਦਾ ਦਿਲ ਲਰਜ਼ ਗਿਆ। ਉਹ ਸੋਚਣ ਲੱਗਾ, ਜੇ ਮੈਨੂੰ ਕੁਝ ਨਜ਼ਰ ਨਹੀਂ ਆ ਰਿਹਾ ਤਾਂ ਕਿਤੇ ਮੈਂ ਤਾਂ ਹਰਾਮੀ ਨਹੀਂ, ਅਜਿਹਾ ਬਿਲਕੁਲ ਵੀ ਨਹੀਂ ਹੋ ਸਕਦਾ ਤੇ ਇਹ ਗੱਲ ਮੈਂ ਕਿਸੇ ਨੂੰ ਨਹੀਂ ਦੱਸਾਂਗਾ, ਨਹੀਂ ਤਾਂ ਲੋਕ ਮੇਰਾ ਮਜ਼ਾਕ ਉਡਾਉਣਗੇ ਤੇ ਬਾਦਸ਼ਾਹਤ ਖਤਮ ਹੋ ਜਾਏਗੀ। ਆਖਰ ਬਾਦਸ਼ਾਹ ਆਪਣੇ ਆਪ ਨੂੰ ਕੋਸਦੇ ਹੋਏ ਨੀਂਦ ਦੇ ਆਗੋਸ਼ ਵਿੱਚ ਚਲਾ ਗਿਆ। ਅਗਲੇ ਦੋ ਦਿਨ ਬਾਦਸ਼ਾਹ ਦਰਬਾਰ ਨਾ ਆਇਆ। ਉਹ ਬਿਮਾਰ ਪੈ ਗਿਆ। ਦਿਲ ਤੇ ਦਿਮਾਗ ਉਲਝੇ ਹੋਏ ਸਨ। ਆਖਰ ਵਜ਼ੀਰ ਦੇ ਪੁੱਤਰ ਨੂੰ ਬੁਲਾਇਆ ਤੇ ਕਿਹਾ, ਸੱਚ-ਸੱਚ ਦੱਸ, ਮੇਰੇ ਸਿਰ ਤੇ ਕੋਈ ਤਾਜ ਹੈ ਜਾਂ ਨਹੀਂ? ਵਜ਼ੀਰ ਦੇ ਪੁੱਤਰ ਨੇ ਅਦਬ ਨਾਲ ਕਿਹਾ, ਬਾਦਸ਼ਾਹ ਸਲਾਮਤ, ਤੁਹਾਡੇ ਸਿਰ ਤੇ ਕੁਝ ਵੀ ਨਹੀਂ ਹੈ। ਅੱਗ ਅਤੇ ਪਾਣੀ ਨੂੰ ਮਿਲਾ ਕੇ ਤਾਜ ਬਣਾਉਣਾ ਮੁਮਕਿਨ ਹੀ ਨਹੀਂ। ਬਾਦਸ਼ਾਹ ਨੇ ਗੁੱਸੇ ਨਾਲ ਕਿਹਾ, ਮੈਨੂੰ ਪਹਿਲਾਂ ਹੀ ਸ਼ੱਕ ਸੀ, ਇਹ ਤੇਰੀ ਅਕਲ ਦੀ ਗੱਲ ਨਹੀਂ ਹੈ, ਤੁਸੀਂ ਸਾਰੇ ਜਾਹਿਲ ਹੋ। ਦੱਸ, ਇਹ ਹੁਸ਼ਿਆਰੀ ਕਿਸ ਨੇ ਸਿਖਾਈ?
ਜੇ ਝੂਠ ਬੋਲਿਆ ਤਾਂ ਤੁਹਾਡੀਆਂ ਸਾਰਿਆਂ ਦੀਆਂ ਗਰਦਨਾਂ ਉਡਾ ਦਿਆਂਗਾ। ਫਿਜ਼ਾ ਵਿੱਚ ਸੰਨਾਟਾ ਛਾ ਗਿਆ ਤੇ ਸਭ ਦੀਆਂ ਨਜ਼ਰਾਂ ਵਜ਼ੀਰ ਦੇ ਪੁੱਤਰ ਤੇ ਜੰਮ ਗਈਆਂ। ਵਜ਼ੀਰ ਦੇ ਪੁੱਤਰ ਨੇ ਬਾਦਸ਼ਾਹ ਦੀਆਂ ਅੱਖਾਂ ਵਿੱਚ ਵੇਖ ਕੇ ਕਿਹਾ, ਬਾਦਸ਼ਾਹ ਸਲਾਮਤ, ਜੇ ਤੁਸੀਂ ਨਾਰਾਜ਼ ਨਾ ਹੋਵੋ ਤਾਂ ਮੈਂ ਇੱਕ ਸੱਚੀ ਗੱਲ ਕਹਿਣਾ ਚਾਹੁੰਦਾ ਹਾਂ। ਬਾਦਸ਼ਾਹ ਨੇ ਤੁਰੰਤ ਕਿਹਾ, ਦੱਸ, ਡਰ ਨਾ, ਮੈਂ ਕੁਝ ਨਹੀਂ ਕਹਾਂਗਾ। ਵਜ਼ੀਰ ਦੇ ਪੁੱਤਰ ਨੇ ਕਿਹਾ, ਮੇਰਾ ਪਿਤਾ ਯਾਨੀ ਤੁਹਾਡਾ ਸਾਬਕਾ ਵਜ਼ੀਰ ਅਜੇ ਵੀ ਜਿੰਦਾ ਹੈ ਤੇ ਇਹ ਦੋਵੇਂ ਮਸ਼ਵਰੇ ਪੱਥਰ ਵਾਲਾ ਤੇ ਤਾਜ ਵਾਲਾ ਉਸੇ ਦੇ ਸਨ। ਇਹ ਸੁਣ ਕੇ ਦਰਬਾਰ ਵਿੱਚ ਖਾਮੋਸ਼ੀ ਛਾ ਗਈ। ਬਾਦਸ਼ਾਹ ਨੇ ਡੂੰਘਾ ਸਾਹ ਲਿਆ, ਥੋੜਾ ਸੋਚਿਆ, ਫਿਰ ਕਿਹਾ, ਅੱਛਾ, ਜੇ ਉਹ ਜਿੰਦਾ ਹੈ ਤਾਂ ਤੁਰੰਤ ਉਸ ਨੂੰ ਬੁਲਾਓ। ਥੋੜੀ ਦੇਰ ਬਾਅਦ ਬੁੱਢਾ ਵਜ਼ੀਰ ਦਰਬਾਰ ਵਿੱਚ ਹਾਜ਼ਰ ਹੋਇਆ, ਝੁੱਕ ਕੇ ਸਲਾਮ ਕੀਤਾ ਤੇ ਬਾਦਸ਼ਾਹ ਨਾਲ ਤਖਤ ਤੇ ਬੈਠ ਗਿਆ। ਬਾਦਸ਼ਾਹ ਨੇ ਨਰਮੀ ਨਾਲ ਪੁੱਛਿਆ, ਵਜ਼ੀਰ, ਤੂੰ ਇਹ ਸਭ ਲੁੱਕ ਕੇ ਕਿਉਂ ਕੀਤਾ? ਮੇਰੇ ਹੁਕਮ ਦੀ ਨਾਫਰਮਾਨੀ ਕਿਉਂ ਕੀਤੀ? ਵਜ਼ੀਰ ਨੇ ਇੱਕ ਵਾਰ ਫਿਰ ਅਕਲ ਦੀ ਵਰਤੋਂ ਕਰਦੇ ਹੋਏ ਅਜ਼ੀਜ਼ੀ ਨਾਲ ਕਿਹਾ, ਬਾਦਸ਼ਾਹ ਸਲਾਮਤ, ਮੈਂ ਜੋ ਕੁਝ ਕੀਤਾ ਉਹ ਸਿਰਫ ਤੇ ਸਿਰਫ ਤੁਹਾਡੇ ਫਾਇਦੇ ਲਈ ਕੀਤਾ। ਮੈਂ ਨਹੀਂ ਚਾਹੁੰਦਾ ਸੀ ਕਿ ਤੁਹਾਡੇ ਵਰਗਾ ਅਕਲਮੰਦ ਬਾਦਸ਼ਾਹ ਵਕਤ ਤੋਂ ਪਹਿਲਾਂ ਮਾਰਿਆ ਜਾਵੇ। ਵਜ਼ੀਰ ਨੇ ਸਮਝਾਉਂਦੇ ਹੋਏ ਕਿਹਾ, ਚੰਦ ਸਾਲ ਬਾਅਦ ਤੁਸੀਂ ਵੀ ਬੁੱਢੇ ਹੋ ਜਾਓਗੇ ਤੇ ਜੇ ਕਾਨੂੰਨ ਇਹੀ ਰਿਹਾ ਤਾਂ ਲੋਕ ਤੁਹਾਨੂੰ ਵੀ ਖਤਮ ਕਰ ਦੇਣਗੇ। ਮੈਂ ਕਾਨੂੰਨ ਨੂੰ ਥੋੜਾ ਮਰੋੜਿਆ, ਪਰ ਰਿਆਸਤ ਨੂੰ ਇੱਕ ਹੁਸ਼ਿਆਰ ਬਾਦਸ਼ਾਹ ਤੋਂ ਮਹਿਰੂਮ ਹੋਣ ਤੋਂ ਬਚਾ ਲਿਆ। ਬਾਦਸ਼ਾਹ ਵਜ਼ੀਰ ਦੀ ਗੱਲ ਸੁਣ ਕੇ ਡੂੰਘੀ ਸੋਚ ਵਿੱਚ ਡੁੱਬ ਗਿਆ। ਅਖੀਰ ਵਿੱਚ ਵਜ਼ੀਰ ਨੇ ਇੱਕ ਖੂਬਸੂਰਤ ਨਸੀਹਤ ਕੀਤੀ, ਬਾਦਸ਼ਾਹ ਸਲਾਮਤ, ਸਿਰਫ ਤਾਕਤ ਅਤੇ ਦੌਲਤ ਤੇ ਹਕੂਮਤ ਕਾਇਮ ਨਹੀਂ ਰਹਿੰਦੀ। ਜੇ ਇਹਨਾਂ ਦੋਹਾਂ ਨੂੰ ਅਕਲ ਤੇ ਤਜਰਬੇ ਦੇ ਸੰਚੇ ਵਿੱਚ ਢਾਲਿਆ ਜਾਵੇ ਤਾਂ ਫਿਰ ਕਾਮਯਾਬੀ ਤੁਹਾਡੇ ਕਦਮ ਚੁੰਮੇਗੀ। ਵਜ਼ੀਰ ਦੀਆਂ ਗੱਲਾਂ ਨੇ ਬਾਦਸ਼ਾਹ ਦੇ ਦਿਲ ਤੇ ਡੂੰਘਾ ਅਸਰ ਪਾਇਆ। ਉਸਨੇ ਪਹਿਲੀ ਵਾਰ ਮਹਿਸੂਸ ਕੀਤਾ ਕਿ ਅਕਲ ਤੇ ਤਜਰਬਾ ਦੌਲਤ ਜਾਂ ਤਾਕਤ ਤੋਂ ਵੱਧ ਕੀਮਤੀ ਹੈ। ਉਹ ਤੁਰੰਤ ਤਖਤ ਤੇ ਖੜਾ ਹੋਇਆ ਤੇ ਐਲਾਨ ਕੀਤਾ, ਹੁਣ ਤੋਂ ਰਿਆਸਤ ਵਿੱਚ ਕੋਈ ਬੁੱਢਾ ਲੁੱਕ ਕੇ ਨਹੀਂ ਰਹੇਗਾ। ਸਾਰੇ ਬਜ਼ੁਰਗ ਚਾਹੇ ਜਿੱਥੇ ਵੀ ਹੋਣ, ਬੇਖੌਫ ਹੋ ਕੇ ਆਪਣੀ ਰਿਆਸਤ ਵਿੱਚ ਸ਼ਾਮਲ ਹੋ ਸਕਦੇ ਹਨ। ਬਾਦਸ਼ਾਹ ਦੇ ਐਲਾਨ ਤੋਂ ਬਾਅਦ ਉਹ ਦਰਵਾਜ਼ੇ ਖੁੱਲ੍ਹ ਗਏ ਜੋ ਸਾਲਾਂ ਤੋਂ ਬੰਦ ਸਨ। ਬਜ਼ੁਰਗ ਲੋਕ ਘਰਾਂ ਵਿੱਚੋਂ ਨਿਕਲ ਕੇ ਇੱਜ਼ਤ ਨਾਲ ਰਿਆਸਤ ਵਿੱਚ ਵਾਪਸ ਆ ਗਏ। ਨੌਜਵਾਨਾਂ ਤੇ ਬਜ਼ੁਰਗਾਂ ਨੇ ਮਿਲ ਕੇ ਰਿਆਸਤ ਨੂੰ ਸੰਭਾਲਿਆ। ਫੈਸਲੇ ਹੁਣ ਸਿਰਫ ਜੋਸ਼ ਨਾਲ ਨਹੀਂ, ਸਗੋਂ ਹੋਸ਼ ਤੇ ਤਜਰਬੇ ਨਾਲ ਵੀ ਕੀਤੇ ਜਾਣ ਲੱਗੇ। ਥੋੜੇ ਹੀ ਦਿਨਾਂ ਵਿੱਚ ਰਿਆਸਤ ਇੱਕ ਕਾਮਯਾਬ, ਸੰਜੀਦਾ ਅਤੇ ਪੁਰਅਮਨ ਸਲਤਨਤ ਬਣ ਗਈ। ਤਾਂ ਦੋਸਤੋ, ਹੋ ਸਕਦਾ ਹੈ ਇਹ ਇੱਕ ਫਰਜ਼ੀ ਕਹਾਣੀ ਹੋਵੇ, ਪਰ ਇਸ ਵਿੱਚ ਸਾਡੇ ਸਭ ਲਈ, ਖਾਸ ਕਰ ਨੌਜਵਾਨਾਂ ਲਈ ਵੱਡਾ ਸਬਕ ਹੈ। ਕਦੇ ਵੀ ਮਾਂ-ਬਾਪ, ਦਾਦਾ-ਦਾਦੀ, ਨਾਨਾ-ਨਾਨੀ ਜਾਂ ਕਿਸੇ ਬੁੱਢੇ ਦਾ ਤਜਰਬਾ ਆਪਣੀ ਕਾਮਯਾਬੀ ਦੇ ਰਾਹ ਵਿੱਚ ਰੁਕਾਵਟ ਨਾ ਸਮਝੋ। ਕੁਝ ਫੈਸਲੇ ਸ਼ੁਰੂ ਵਿੱਚ ਉਲਟੇ ਲੱਗਦੇ ਹਨ, ਪਰ ਵਕਤ ਗੁਜ਼ਰਨ ਤੇ ਉਹੀ ਫੈਸਲੇ ਤੁਹਾਨੂੰ ਵੱਡੀ ਮੁਸ਼ਕਲ ਤੋਂ ਬਚਾ ਸਕਦੇ ਹਨ। ਤਜਰਬਾ ਕੋਈ ਕਿਤਾਬਾਂ ਤੋਂ ਸਿੱਖਿਆ ਸਬਕ ਨਹੀਂ, ਇਹ ਉਹ ਖਜ਼ਾਨਾ ਹੈ ਜੋ ਵਕਤ ਦੀ ਧੁੱਪ ਵਿੱਚ ਤਪ ਕੇ, ਠੋਕਰਾਂ ਖਾ ਕੇ ਤੇ ਜ਼ਿੰਦਗੀ ਦੀਆਂ ਸਖਤੀਆਂ ਸਹਿ ਕੇ ਹਾਸਲ ਹੁੰਦਾ ਹੈ। ਇਹ ਨਾ ਦੌਲਤ ਨਾਲ ਖਰੀਦਿਆ ਜਾ ਸਕਦਾ ਹੈ, ਨਾ ਤਾਕਤ ਨਾਲ ਜਮਾਇਆ ਜਾ ਸਕਦਾ ਹੈ, ਨਾ ਹੀ ਇਲਮ ਦੀਆਂ ਡਿਗਰੀਆਂ ਨਾਲ ਹਾਸਲ ਹੁੰਦਾ ਹੈ।
ਇਸ ਲਈ ਜਵਾਨੀ ਦੇ ਕਾਲੇ ਵਾਲ ਸਫੇਦ ਕਰਨੇ ਪੈਂਦੇ ਹਨ। ਜੇ ਤੁਹਾਡੇ ਆਸੇ-ਪਾਸੇ ਕੋਈ ਬੁੱਢਾ ਸ਼ਖਸ ਸੀ ਤਾਂ ਰੁਕ ਕੇ ਉਸ ਦੀ ਗੱਲ ਜ਼ਰੂਰ ਸੁਣੋ। ਹੋ ਸਕਦਾ ਹੈ ਕਿ ਉਹ ਤੁਹਾਡੇ ਸ਼ੌਂਕ ਦਾ ਮਾਹਿਰ ਨਾ ਹੋਵੇ, ਪਰ ਜ਼ਿੰਦਗੀ ਦੇ ਕਈ ਅਜਿਹੇ ਰਾਹ ਉਹ ਵਿਖਾ ਸਕਦਾ ਹੈ ਜਿਨ੍ਹਾਂ ਤੇ ਤੁਸੀਂ ਕਦੇ ਕਦਮ ਵੀ ਨਾ ਰੱਖਿਆ ਹੋਵੇ। ਉਸ ਦਾ ਤਜਰਬਾ ਤੁਹਾਨੂੰ ਉਹ ਬਚਾ ਦੇ ਸਕਦਾ ਹੈ ਜੋ ਤਬੀਬ ਦੀ ਦਵਾਈ ਨਾਲ ਨਹੀਂ ਮਿਲ ਸਕਦਾ। ਸੋਸ਼ਲ ਮੀਡੀਆ ਦੇ ਇਸ ਚਮਕਦੇ ਪਰ ਕਾਲੇ ਦੌਰ ਵਿੱਚ ਅਸੀਂ ਸਿਰਫ ਵੱਡਿਆਂ ਦੀ ਨਾਫਰਮਾਨੀ ਨਹੀਂ ਕੀਤੀ, ਸਗੋਂ ਉਹਨਾਂ ਦੀ ਅਕਲ ਤੇ ਤਜਰਬੇ ਦਾ ਮਜ਼ਾਕ ਉਡਾਉਣਾ ਸ਼ੁਰੂ ਕਰ ਦਿੱਤਾ ਹੈ। ਜਿਸ ਨਸਲ ਨੇ ਸਾਡੀ ਬੁਨਿਆਦ ਰੱਖੀ, ਅੱਜ ਅਸੀਂ ਉਸੇ ਨਸਲ ਨੂੰ ਜਾਹਲ ਤੇ ਪੁਰਾਣਾ ਕਹਿ ਕੇ ਨਜ਼ਰਅੰਦਾਜ਼ ਕਰ ਰਹੇ ਹਾਂ। ਯਾਦ ਰੱਖੋ, ਤੁਹਾਡੀ ਤਾਲੀਮ, ਡਿਗਰੀਆਂ ਤੇ ਹੁਸ਼ਿਆਰੀ ਆਪਣੀ ਥਾਂ ਕਾਬਲੇ ਫਖਰ ਹਨ, ਪਰ ਜਦੋਂ ਤੱਕ ਇਹਨਾਂ ਵਿੱਚ ਵੱਡਿਆਂ ਦੀ ਦਾਨਾਈ, ਜ਼ਿੰਦਗੀ ਦਾ ਤਜਰਬਾ ਤੇ ਸਬਰ ਸ਼ਾਮਲ ਨਹੀਂ ਹੋਏਗਾ, ਤਦ ਤੱਕ ਉਹ ਅਧੂਰੀਆਂ ਰਹਿਣਗੀਆਂ। ਜੋ ਨੌਜਵਾਨ ਆਪਣੇ ਰਾਹ ਵਿੱਚ ਬਜ਼ੁਰਗਾਂ ਦੇ ਮਸ਼ਵਰੇ ਨੂੰ ਸ਼ਾਮਲ ਕਰ ਲੈਂਦੇ ਹਨ, ਉਹ ਅਕਸਰ ਠੋਕਰ ਖਾਣ ਤੋਂ ਬਚ ਜਾਂਦੇ ਹਨ। ਦੁਨੀਆ ਵਿੱਚ ਜਿੰਨੀਆਂ ਵੀ ਕਾਮਯਾਬ ਕੌਮਾਂ ਗੁਜ਼ਰੀਆਂ ਹਨ, ਉਹਨਾਂ ਦੇ ਪਿੱਛੇ ਇੱਕ ਹੀ ਰਾਜ਼ ਸੀ, ਆਪਣੇ ਬਜ਼ੁਰਗਾਂ ਦੀ ਇੱਜ਼ਤ ਤੇ ਉਹਨਾਂ ਦੇ ਰਾਹ ਤੇ ਚੱਲਣਾ। ਤੇ ਜੋ ਕੌਮਾਂ ਆਪਣੇ ਵੱਡਿਆਂ ਨੂੰ ਭੁੱਲ ਜਾਂਦੀਆਂ ਹਨ, ਉਹਨਾਂ ਦੀ ਮੰਜ਼ਿਲ ਹਨੇਰਾ, ਬਰਬਾਦੀ ਤੇ ਪਛਤਾਵੇ ਤੋਂ ਇਲਾਵਾ ਕੁਝ ਨਹੀਂ ਹੁੰਦੀ। ਲਿਹਾਜ਼ਾ ਆਪਣੇ ਵੱਡਿਆਂ ਨੂੰ ਬੋਝ ਨਾ ਸਮਝੋ, ਉਹਨਾਂ ਨੂੰ ਜ਼ਿੰਦਗੀ ਦੀ ਇੱਕ ਕਿਤਾਬ ਸਮਝੋ, ਅਜਿਹੀ ਕਿਤਾਬ ਜੋ ਸਿਰਫ ਵਕਤ ਦੀ ਜ਼ੁਬਾਨ ਵਿੱਚ ਲਿਖੀ ਗਈ ਹੈ। ਉਮੀਦ ਹੈ ਤੁਸੀਂ ਇਸ ਕਹਾਣੀ ਤੋਂ ਬਹੁਤ ਕੁਝ ਸਿੱਖਿਆ ਹੋਵੇਗਾ। ਤੁਹਾਡੇ ਸਾਰਿਆਂ ਦੀ ਮੁਹੱਬਤ ਅਤੇ ਵਕਤ ਦੇਣ ਦਾ ਤਹਿ ਦਿਲੋਂ ਸ਼ੁਕਰੀਆ। ਜੇ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਗੁਜ਼ਾਰਿਸ਼ ਹੈ ਕਿ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਵੀ ਜ਼ਰੂਰ ਦਬਾਓ। ਜੇ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ ਤੇ ਸ਼ੇਅਰ ਕਰਕੇ ਹੌਸਲਾ ਅਫਜ਼ਾਈ ਜ਼ਰੂਰ ਕਰਿਓ। ਬਹੁਤ ਬਹੁਤ ਸ਼ੁਕਰੀਆ।